ਨੇ ਅਮਰੀਕਾ, ਆਸਟ੍ਰੇਲੀਆ, ਭਾਰਤ ਅਤੇ ਜਾਪਾਨ ਦੇ ਵਿਦੇਸ਼ ਮੰਤਰਾਲਿਆਂ ਦੀ ਮੀਟਿੰਗ ਵਿੱਚ ਪਹਿਲਗਾਮ ਅੱਤਵਾਦੀ ਹਮਲੇ ਦੀ ਨਿਖੇਧੀ ਕੀਤੀ ਤੇ ਭਾਰਤ ਪ੍ਰਤੀ ਇਹਨਾਂ ਨੇ ਇਕਜੁੱਟਤਾ ਦਿਖਾਈ। ਪਾਕਿਸਤਾਨੀ ਮਨਸੂਬਿਆਂ ਨੂੰ ਵੱਡਾ ਝਟਕਾ ਲੱਗਿਆ ਤੇ ਮੁਨੀਰ ਨੂੰ ਚੇਤਾਵਨੀ ਦਿੱਤੀ ਗਈ ਹੈ। ਨੈਸ਼ਨਲ ਹਰਾਲਡ ਕੇਸ ਦੇ ਮਾਮਲੇ ਵਿੱਚ ਈਡੀ ਡਿਪਾਰਟਮੈਂਟ ਨੇ ਦਾਅਵਾ ਕੀਤਾ ਹੈ ਕਿ ਸੋਨੀਆ ਗਾਂਧੀ ਨੇ ਦੋ ਹਜ਼ਾਰ ਕਰੋੜ ਰੁਪਏ ਜਾਇਦਾਦ ਹੜੱਪਣ ਦੀ ਸਾਜ਼ਿਸ਼ ਰਚੀ ਹੈ। ਸੋਨੀਆ ਮੁਲਜ਼ਮ ਨੰਬਰ ਇੱਕ ਹੈ ਤੇ ਰਾਹੁਲ ਨੰਬਰ ਦੋ ਤੇ ਹੈ। ਘੱਟ ਉਮਰ 'ਚ ਪਿਆਰ ਤੇ ਵਿਆਹ ਸਮਾਜ ਹਿੱਤ ਵਿੱਚ ਨਹੀਂ ਹੈ, ਹਾਈ ਕੋਰਟ ਨੇ ਇਸ ਗੱਲ ਦਾ ਖੁਲਾਸਾ ਕੀਤਾ ਹੈ। ਸਿਹਤ ਮੰਤਰਾਲੇ ਦਾ ਕਹਿਣਾ ਹੈ ਕਿ ਕੋਵਿਡ ਟੀਕੇ ਤੇ ਦਿਲ ਦੇ ਦੌਰੇ ਕਾਰਨ ਹੋਈਆਂ ਮੌਤਾਂ ਦਾ ਆਪਸ ਵਿੱਚ ਕੋਈ ਵੀ ਸੰਬੰਧ ਨਹੀਂ ਹੈ। ਸਪਾਈਸ ਜੈਟ ਦੇ ਜਹਾਜ਼ ਦੀ ਖਿੜਕੀ ਦਾ ਫਰੇਮ ਹਵਾ ਵਿੱਚ ਹੀ ਉਖੜਿਆ, ਇਸ ਸੰਬੰਧੀ ਏਅਰਲਾਈਨ ਨੇ ਜਾਣਕਾਰੀ ਦਿੱਤੀ ਹੈ। ਪਾਰਟੀ ਦੇ ਸੀਨੀਅਰ ਨੇਤਾ ਰਾਹੁਲ ਗਾਂਧੀ ਨੇ ਕਿਹਾ ਕਿ ਖਾਦ ਦੀ ਕਮੀ ਦੇ ਕਾਰਨ ਕਿਸਾਨ ਜੂਝ ਰਹੇ ਹਨ ਤੇ ਸਰਕਾਰ ਕੁਝ ਵੀ ਨਹੀਂ ਕਰ ਰਹੀ ਹੈ। ਨੇ ਇੰਗਲੈਂਡ ਦੇ ਖਿਲਾਫ ਦੂਸਰੇ ਟੈਸਟ ਵਿੱਚ ਪੰਜ ਵਿਕਟਾਂ ਤੇ ਤਿੰਨ ਸੌ ਦਸ ਦੌੜਾਂ ਬਣਾਈਆਂ ਤੇ ਗਿੱਲ ਨੇ ਲਗਾਤਾਰ ਦੂਸਰਾ ਸੈਂਕੜਾ ਲਗਾਇਆ ਹੈ। ਕਰੋੜ ਰੁਪਏ ਦੀਆਂ ਕੇਂਦਰੀ ਘੇਰੇ।